ਇਕਾਗਰ। ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਵਨ ਸ਼ਬਦ ਜਿਸ ਦੀਆਂ ਵਿਚਾਰਾਂ ਕੱਲ੍ਹ ਦੀਆਂ ਪ੍ਰਾਰੰਭ ਹੋਈਆਂ ਨੇ, ਧੰਨ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਸੇਵਾ ਦੇ ਪੁੰਜ, ਉਹਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਇਹ ਸ਼ਬਦ ਪ੍ਰਭਾਤੀ ਰਾਗਣੀ ਦੇ ਅੰਦਰ ਚਾਰ ਪੌੜੀਆਂ ਦਾ ਸ਼ਬਦ ਹੈ। ਇਸ ਦੀ ਇੱਕ ਪੌੜੀ ਤੇ ਰਹਾਉ ਵਾਲੀਆਂ ਤੁਕਾਂ ਨੇ ਜਿਹੜੀਆਂ ਇੱਥੋਂ ਤੱਕ ਧੰਨ ਗੁਰੂ ਮਹਾਰਾਜ ਜੀ ਦੇ ਪਾਵਨ ਉਪਦੇਸ਼ ਨੂੰ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਦੂਸਰੀ ਪੌੜੀ ਤੋਂ ਵਿਚਾਰਾਂ ਪ੍ਰਾਰੰਭ ਕਰਨੀਆਂ ਹਨ। ਇਸ ਪਾਵਨ ਸ਼ਬਦ ਦਾ ਜੋ ਅੰਤਰੀਵ ਭਾਵ ਹੈ, ਅੰਤਰੀਵ ਅਰਥ ਹੈ, ਉਹ ਇਹ ਹੈ ਕਿ ਪਰਮਾਤਮਾ ਦਾ ਜਿਹੜਾ ਵਾਸਾ ਹੈ, ਉਹ ਸ਼ਬਦ ਦੇ ਵਿੱਚ ਹੈ। ਵਾਹਿਗੁਰੂ ਸ਼ਬਦ ਹੈ, ਵਾਹਿਗੁਰੂ ਗੁਰ ਮੰਤਰ ਹੈ, ਗੁਰੂ ਤੋਂ ਪ੍ਰਾਪਤ ਹੋਇਆ ਸਾਨੂੰ ਇਹ ਮੰਤਰ ਹੈ। ਭਾਈ ਗੁਰਦਾਸ ਜੀ ਦਰਜ ਕਰਦੇ ਨੇ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਭਾਈ, ਜਿਹੜਾ ਵਾਹਿਗੁਰੂ ਹੈ, ਇਹ ਗੁਰੂ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ, ਸਾਨੂੰ ਦਿੱਤਾ ਹੋਇਆ ਮੰਤਰ ਹੈ। ਇਸ ਦੇ ਜਪਣ ਕਰਨ ਦੇ ਨਾਲ ਮਨੁੱਖ ਦੇ ਅੰਦਰ ਦੀ ਹਉਮੈ ਦਾ ਨਾਸ ਹੁੰਦਾ ਹੈ, ਹਉਮੈ ਖੋਹ ਜਾਂਦੀ ਹੈ। ਹਉਮੈ ਇੱਕ ਬਹੁਤ ਵੱਡਾ ਰੋਗ ਹੈ, ਬਹੁਤ ਵੱਡੀ ਬਿਮਾਰੀ ਹੈ, ਜਿਹੜੀ ਮਨੁੱਖ ਨੂੰ ਅਧਿਆਤਮਿਕ ਦੇ ਮਾਰਗ ਤੇ ਤੁਰਨ ਹੀ ਨਹੀਂ ਦਿੰਦੀ। ਤੇ ਨਾਮ ਤੋਂ ਬਿਨਾਂ ਇਹ ਹਉਮੈ ਹੈ ਜਿਹੜੀ, ਇਹ ਬਣੀ ਰਹਿੰਦੀ ਹੈ। ਸੋ ਗੁਰੂ ਮਹਾਰਾਜ ਜੀ ਦੂਸਰੀ ਪੌੜੀ ਦੇ ਅੰਦਰ ਕਿਰਪਾ ਕਰਦੇ ਹਨ, ਅਨਦਿਨ ਭਗਤ ਕਰੋ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ, ਇਸ ਜੁਗ ਕਾ ਲਾਹਾ ਭਾਈ। ਇਹ ਜੁਗ ਕਲਯੁਗ ਹੈ। ਪਹਿਲੋਂ ਸਤਯੁਗ ਸੀ, ਸਤਯੁਗ ਸਾਧੂ ਬੀਤਿਆ, ਉਦੋਂ ਸਾਰੇ ਹੀ ਸਾਧੂ ਸੁਭਾਅ ਹੁੰਦੇ ਸਨ। ਸਾਧੂ ਤੋਂ ਭਾਵ ਜਿਨ੍ਹਾਂ ਨੇ ਮਨ ਦੀਆਂ ਸਾਧਨਾ ਕੀਤੀਆਂ ਹੋਈਆਂ ਸਨ, ਮਨ ਸਾਧੇ ਹੋਏ ਸਨ, ਮਨ ਦੇ ਅੰਦਰ ਕਿਸੇ ਪ੍ਰਕਾਰ ਦੀ ਬੁਰਿਆਈ ਨਹੀਂ ਸਨ ਰੱਖਦੇ। ਅੱਧ ਸੀਲੀ ਤ੍ਰੇਤਾ ਆਇਆ। ਹੁਣ ਮਨੁੱਖ ਦਾ ਜਿਹੜਾ ਇਹ ਸਾਧੂ ਸੁਭਾਅ ਹੈ, ਇਹ ਸੀਲ ਸੁਭਾਅ ਹੈ, ਇਹ ਟੁੱਟ ਗਿਆ, ਨਹੀਂ ਰਿਹਾ। ਕਿਉਂ? ਕਿਉਂਕਿ ਤ੍ਰੇਤਾ ਆਇਆ ਹੈ। ਤ੍ਰੇਤਾ ਜੱਗੀ ਦੁਆਪਰ ਪੂਜਾ ਚਾਰ। ਤ੍ਰੇਤੇ ਦੇ ਵਿੱਚ ਫਿਰ ਜੱਗ ਜਿਹੜਾ ਉਹ ਪ੍ਰਧਾਨ ਹੋ ਗਿਆ। ਅੱਗੇ ਦੁਆਪਰ ਆ ਗਿਆ, ਦੁਆਪਰ ਦੇ ਵਿੱਚ ਫਿਰ ਪੂਜਾ ਪ੍ਰਧਾਨ ਹੋ ਗਈ।
ਹੁਣ ਕਲਯੁਗ ਹੈ ਤੇ ਕਲਯੁਗ ਦਾ ਜਿਹੜਾ ਲਾਹਾ ਹੈ, ਇਹ ਨਾਮ ਜਪਣਾ ਹੈ। ਅਨਦਿਨ ਭਗਤ ਕਰੋ ਦਿਨ ਰਾਤੀ, ਦਿਨ ਤੇ ਰਾਤ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰੀਏ, ਵਾਹਿਗੁਰੂ ਦਾ ਸਿਮਰਨ ਕਰੀਏ। ਇਸ ਯੁੱਗ ਕਾ ਲਾਹਾ ਭਾਈ, ਇਹ ਕਲਯੁਗ ਦਾ ਇਹੀ ਲਾਹਾ ਹੈ। ਇਹਦੇ ਵਿੱਚ ਹੋਰ ਕੋਈ ਵੀ ਸਾਧਨ ਨਹੀਂ ਜਿਹੜਾ ਉਹਦੀ ਮਹੱਤਤਾ ਜਿਹੜੀ ਉਹ ਬਿਲਕੁਲ ਖਤਮ ਹੋ ਗਈ ਹੈ। ਆਪ ਜੀ ਨੂੰ ਇੱਕ ਨਿੱਕਾ ਜਿਹਾ ਪ੍ਰਸੰਗ ਸਰਵਣ ਕਰਾਉਂਦੇ, ਉਹਦੇ ਨਾਲ ਹੋਰ ਵੀ ਜ਼ਿਆਦਾ ਸਮਝ ਆ ਜਾਏਗੀ। ਕ੍ਰਿਸ਼ਨ ਭਗਵਾਨ ਜੀ ਆਏ ਨੇ ਦੁਆਪਰ ਦੇ ਵਿੱਚ। ਉਹਨਾਂ ਨੂੰ ਪੰਜਾਂ ਪਾਂਡਵਾਂ ਨੇ ਪੁੱਛਿਆ, ਜੀ ਤੁਸੀਂ ਕਹਿੰਦੇ ਹੋ ਇਸ ਤੋਂ ਅੱਗੇ ਕਲਯੁਗ ਆਏਗਾ, ਕਲਯੁਗ ਦੇ ਵਿੱਚ ਕੀ ਹੋਇਆ ਕਰੇਗਾ, ਉਹ ਕਿਸ ਤਰ੍ਹਾਂ ਦਾ ਯੁੱਗ ਹੋਏਗਾ? ਕ੍ਰਿਸ਼ਨ ਭਗਵਾਨ ਨੇ ਕਿਹਾ, ਤੁਹਾਨੂੰ ਪ੍ਰੈਕਟੀਕਲੀ ਦੱਸਾਂਗੇ ਤੇ ਕੱਲ੍ਹ ਨੂੰ ਦੱਸਾਂਗੇ, ਅੱਜ ਨਹੀਂ ਦੱਸਦੇ। ਅਗਲਾ ਦਿਨ ਹੋਇਆ ਏ, ਪੰਜ ਭਰਾ ਨੇ, ਪੰਜੇ ਦੇ ਪੰਜੇ ਕ੍ਰਿਸ਼ਨ ਭਗਵਾਨ ਦੀ ਹਜ਼ੂਰੀ 'ਚ ਨੇ, ਪੰਜਾਂ ਦਿਸ਼ਾਵਾਂ ਦੇ ਵਿੱਚ ਵੱਖੋ ਵੱਖਰੇ ਇਹਨਾਂ ਨੂੰ ਭੇਜਤਾ ਹੈ। ਸਭ ਤੋਂ ਵੱਡਾ ਗਿਆ ਏ, ਉਹਨੇ ਇੱਕ ਬੜਾ ਕੌਤਕ ਵੇਖਿਆ। ਕੀ ਵੇਖਦਾ ਏ? ਇੱਕ ਹਾਥੀ ਹੈ, ਸਰੀਰ ਕਰਕੇ ਬੜਾ ਵੱਡਾ ਹੈ ਤੇ ਉਸਦੇ ਦੋ ਮੂੰਹ ਨੇ, ਦੋ ਹੀ ਸੁੰਡਾਂ ਨੇ। ਇੱਕ ਮੂੰਹ ਦੇ ਨਾਲ ਉੱਤੋਂ ਵਧੀਆ ਪਦਾਰਥ ਖਾ ਰਿਹਾ ਹੈ ਤੇ ਦੂਜੇ ਮੂੰਹ ਦੇ ਨਾਲ ਨਾ ਉਹ ਗੰਦਗੀ ਖਾ ਰਿਹਾ ਹੈ। ਕ੍ਰਿਸ਼ਨ ਭਗਵਾਨ ਕੋਲ ਵਾਪਸ ਆ ਗਿਆ ਹੈ, ਆਣ ਕੇ ਬੇਨਤੀ ਕੀਤੀ ਹੈ, ਜੀ ਮੈਂ ਤਾਂ ਆਹ ਕੁਝ ਵੇਖਿਆ ਹੈ। ਕ੍ਰਿਸ਼ਨ ਭਗਵਾਨ ਨੇ ਕਿਹਾ, ਕਲਯੁਗ ਦੇ ਵਿੱਚ ਜਿਹੜੇ ਵੱਡੇ ਲੋਕ ਹੋਣਗੇ ਨਾ, ਉਹ ਇਸ ਤਰ੍ਹਾਂ ਦੇ ਹੋਣਗੇ ਜਿਵੇਂ ਫੈਸਲਾ ਕਰਨ ਵਾਲੇ ਜੱਜ ਨੇ, ਇਹ ਚੰਗੇ ਪਦਾਰਥ ਵੀ ਖਾਂਦੇ ਨੇ ਤੇ ਜਦੋਂ ਕਿਸੇ ਪ੍ਰਕਾਰ ਦਾ ਬੇਇਨਸਾਫੀ ਜਾਂ ਰਿਸ਼ਵਤ ਆਦਿਕ ਅਸੀਂ ਵੇਖਦੇ ਹਾਂ ਅਫਸਰਾਂ ਨੂੰ, ਇਹ ਗੰਦਗੀ ਵੀ ਖਾ ਲੈਂਦੇ ਨੇ। ਕਲਯੁਗ ਦੇ ਲੱਛਣ ਨੇ। ਦੂਜੇ ਨੰਬਰ ਤੇ ਗਿਆ ਏ, ਉਹਨੇ ਆਣ ਕੇ ਆਖਿਆ ਏ, ਜੀ ਹੰਸ ਹੈ, ਉਹਦੇ ਪਰਾਂ ਦੇ ਉੱਤੇ ਪਰਮਾਤਮਾ ਦੇ ਬੋਲ ਲਿਖੇ ਨੇ, ਪਰ ਉਹ ਮੋਤੀ ਛੱਡ ਕੇ ਤੇ ਗੰਦਗੀ ਖਾ ਰਿਹਾ ਹੈ। ਕ੍ਰਿਸ਼ਨ ਭਗਵਾਨ ਨੇ ਕਿਹਾ, ਕਲਯੁਗ ਦੇ ਵਿੱਚ ਇਸੇ ਤਰ੍ਹਾਂ ਦੇ ਹੰਸਾਂ ਵਾਲੇ ਪਹਿਰਾਵੇ ਵਾਲੇ ਹੋਣਗੇ, ਭਾਵ ਚਿੱਟੇ ਵਸਤਰ ਧਾਰਨ ਕਰਨਗੇ ਵੀ ਅਸੀਂ ਬੇਦਾਗ ਹਾਂ। ਚਿੱਟੇ ਦਾ ਅਰਥ ਹੁੰਦਾ ਬੇਦਾਗ, ਮੈਨੂੰ ਕੋਈ ਦਾਗ ਨਹੀਂ। ਚਿੱਟਾ ਬਾਣਾ ਜਿਹੜਾ, ਇਹਦਾ ਭਾਵ ਇਹ ਬਣਦਾ ਏ ਕਿ ਮੈਨੂੰ ਕੋਈ ਦਾਗ ਨਹੀਂ। ਇਸ ਰਾਗ ਦੇ ਅੰਦਰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਨੇ ਨਾ ਸਾਰੇ ਰੰਗਾਂ ਦਾ ਬੜਾ ਸੁੰਦਰ ਖੁਲਾਸਾ ਕੀਤਾ, ਮੈਂ ਕਿਸੇ ਦਿਨ ਖੋਲ੍ਹ ਕੇ ਦੱਸਾਂਗਾ।
ਤੇ ਹੋਣਗੇ ਵੀ ਪਾਠ ਪੂਜਾ ਕਰਨ ਵਾਲੇ, ਪਰ ਉਹਨਾਂ ਦਾ ਜਿਹੜਾ ਖਾਧਿਆ ਹੋਏਗਾ ਨਾ, ਉਹ ਗੰਦਗੀ ਹੋਏਗੀ, ਚੰਗਾ ਨਹੀਂ ਖਾਣਗੇ, ਚੋਰੀ ਦਾ ਖਾਣਗੇ, ਬੇਈਮਾਨੀ ਦਾ ਖਾਣਗੇ, ਠੱਗੀ ਦਾ ਖਾਣਗੇ, ਇਸ ਤਰ੍ਹਾਂ ਉਹ ਗੰਦਗੀ ਖਾਇਆ ਕਰਨਗੇ। ਹੋਣਗੇ ਧਾਰਮਿਕ ਲਿਬਾਸ ਦੇ ਵਿੱਚ ਤੇ ਉਹਨਾਂ ਦੀ ਕਿਰਿਆ ਕਰਮ ਹੈ ਜਿਹੜੀ ਉਹ ਗਲਤ ਹੋਇਆ ਕਰੇਗੀ। ਜਿਹੜਾ ਤੀਸਰੇ ਨੰਬਰ ਵਾਲਾ ਹੈ ਉਹ ਕਹਿੰਦਾ ਜੀ ਮੈਂ ਤੇ ਬੜਾ ਹੀ ਵੱਡਾ ਕੌਤਕ ਵੇਖਿਆ। ਦੱਸੋ ਭਾਈ ਤੁਸੀਂ ਕੀ ਵੇਖਿਆ? ਕਹਿੰਦਾ ਜੀ ਗਾਂ ਜਿਹੜੀ ਉਹ ਵੱਛੀ ਨੂੰ ਚੁੰਘ ਰਹੀ ਹੈ। ਕ੍ਰਿਸ਼ਨ ਭਗਵਾਨ ਕਹਿੰਦਾ ਕਲਯੁਗ ਦੇ ਵਿੱਚ ਜਿਹੜੇ ਮਾਤਾ ਪਿਤਾ ਹੋਣਗੇ ਨਾ, ਜਿਨ੍ਹਾਂ ਨੇ ਬੱਚਿਆਂ ਨੂੰ ਪਾਲਣਾ ਹੋਏਗਾ, ਇਹ ਕੁੜੀਆਂ ਦੀ ਕਮਾਈ ਖਾਇਆ ਕਰਨਗੇ, ਧੀਆਂ ਦੀ ਕਮਾਈ ਖਾਇਆ ਕਰਨਗੇ। ਕੁਝ ਹੱਦ ਤੱਕ ਇਹ ਗੱਲਾਂ ਨੇ ਜਿਹੜੀਆਂ ਇਹ ਸੱਚ ਹੋ ਰਹੀਆਂ ਨੇ ਤੇ ਅਸੀਂ ਵੇਖ ਰਹੇ ਹਾਂ। ਰਿਸ਼ਵਤ ਵੀ ਬਹੁਤ ਚੱਲ ਰਹੀ ਏ। ਧਾਰਮਿਕ ਲਿਬਾਸ ਦੇ ਵਿੱਚ ਲੋਕ ਨੇ ਜਿਹੜੇ ਉਹ ਬੁਰਾਈਆਂ ਵੀ ਕਰ ਰਹੇ ਨੇ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਕਿਸੇ ਸਕੂਲ ਦੇ ਵਿੱਚ ਕੋਈ ਇੱਕ ਅੱਧੀ ਮੈਡਮ ਹੋਇਆ ਕਰਦੀ ਸੀ, ਕਿਸੇ ਬੈਂਕ ਦੇ ਵਿੱਚ ਕੋਈ ਇੱਕ ਅੱਧੀ ਕੁੜੀ ਕੰਮ ਕਰਿਆ ਕਰਦੀ ਸੀ, ਬਾਕੀ ਸਾਰੇ ਮੁੰਡੇ ਹੁੰਦੇ ਸਨ। ਤੇ ਹੁਣ ਤੁਸੀਂ ਕਿਸੇ ਦਾਇਰੇ ਦੇ ਵਿੱਚ ਚਲੇ ਜਾਓ, ਤੁਹਾਨੂੰ ਕੁੜੀਆਂ ਮਿਲਣਗੀਆਂ। ਹਰ ਇੱਕ ਜਿਹੜਾ ਉਹ ਬੱਚੀ ਦੀ ਕਮਾਈ ਖਾ ਰਿਹਾ ਹੈ, ਜਿਵੇਂ ਇਹ ਗਾਂ ਆਪਣੀ ਵੱਛੀ ਨੂੰ ਚੁੰਘ ਰਹੀ ਹੈ। ਮੈਂ ਗੱਲ ਮੁਕਾਵਾਂ, ਸਮਾਂ ਥੋੜ੍ਹਾ ਹੈ। ਇਸੇ ਤਰ੍ਹਾਂ ਚਲਦਿਆਂ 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 ਪੰਜਵੇਂ ਦੀ ਵਾਰੀ ਆ ਗਈ ਹੈ। ਜਦੋਂ ਪੰਜਵੇਂ ਦੀ ਵਾਰੀ ਆਈ ਗਈ ਹੈ, ਉਹਨੇ ਆਣ ਕੇ ਆਖਿਆ ਜੀ ਮੈਂ ਬੜਾ ਕੌਤਕ ਵੇਖਿਆ, ਦੱਸ ਵੀ। ਇੱਕ ਬਹੁਤ ਤਗੜਾ ਕਾਲੇ ਰੰਗ ਦਾ ਪਹਾੜ ਹੈ, ਉੱਤੋਂ ਪਹਾੜੀ ਤੋਂ ਰਿੜ੍ਹ ਰਿਹਾ ਹੈ ਤੇ ਕੁਝ ਵੀ ਨਹੀਂ ਛੱਡ ਰਿਹਾ, ਸਾਰਾ ਕੁਝ ਹੀ ਤਬਾਹ ਕਰੀ ਜਾਂਦਾ ਹੈ। ਪਰ ਮੇਰੇ ਕੋਲ ਆਣ ਕੇ ਨਾ ਇੱਕ ਛੋਟੇ ਜਿਹੇ ਤਿਨਕੇ ਦੇ ਨਾਲ ਹੀ ਆਣ ਕੇ ਰੁਕ ਗਿਆ ਹੈ। ਇਹ ਬੜਾ ਕੌਤਕ ਵੇਖਿਆ ਮੈਂ। ਕ੍ਰਿਸ਼ਨ ਭਗਵਾਨ ਕਹਿੰਦੇ ਕਲਯੁਗ ਦੇ ਵਿੱਚ ਬਾਕੀ ਸਾਰੇ ਜਿਹੜੇ ਕਰਮ ਧਰਮ ਨੇ ਨਾ, ਉਹ ਕਲਯੁਗ ਇਸ ਤਰ੍ਹਾਂ ਹੀ ਫਨਾ ਕਰ ਦੇਗਾ ਤੇ ਇੱਕ ਨਾਮ ਹੈ ਜਿਹੜਾ ਉਹਦੇ ਆਸਰੇ ਦੇ ਨਾਲ ਪ੍ਰਾਣੀ ਨੇ ਜਿਹੜੇ ਉਹ ਬਚਿਆ ਕਰਨਗੇ। ਗੁਰੂ ਅਰਜਨ ਦੇਵ ਜੀ ਨੇ ਵੀ ਗੁਰਬਾਣੀ ਦੇ ਅੰਦਰ ਦਰਜ ਕੀਤਾ ਬਸੰਤ ਰਾਗ ਦੇ ਅੰਦਰ, ਅਬ ਕੱਲੂ ਆਇਓ ਰੇ, ਹੁਣ ਕਲਯੁਗ ਆ ਗਿਆ ਭਾਈ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਉਸ ਪਰਮਾਤਮਾ ਦਾ ਨਾਮ ਬੀਜੀਏ। ਕਿਉਂ? ਕਿਉਂਕਿ ਹੁਣ ਕਲਯੁਗ ਆ ਗਿਆ ਹੈ। ਕਲਯੁਗ ਦੇ ਅੰਦਰ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ ਜਿਹੜਾ, ਇਸ ਦਾ ਹੀ ਲਾਹਾ ਹੈ। ਇਹ ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਸਾਨੂੰ ਉਪਦੇਸ਼ ਦੇ ਰਹੇ ਨੇ। ਬਾਕੀ ਗੁਰੂ ਹੈ ਜਿਹੜਾ, ਇਹ ਨਿਰਗੁਣ ਤੇ ਸਰਗੁਣ ਸਰੂਪ ਹੈ। ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਨੂੰ ਮੋਨੀ ਅਵਤਾਰ ਵੀ ਆਖਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੇ ਕੁਰਾਨ ਸ਼ਰੀਫ ਦੇ ਅੰਦਰ ਲਿਖਿਆ ਕਿ ਕਲਯੁਗ ਦੇ ਅੰਦਰ ਗੁਰੂ ਨਾਨਕ ਦੇਵ ਜੀ ਹੋਣਗੇ ਤੇ ਉਹਨਾਂ ਦੀ ਗੱਦੀ ਦੇ ਵਾਰਸ ਮੋਨੀ ਅਵਤਾਰ ਹੋਣਗੇ। ਜਿਹੜੇ ਕੋਈ ਪੜ੍ਹੇ ਨੇ ਉਹਨਾਂ ਨੂੰ ਜ਼ਰੂਰ ਇਸ ਗੱਲ ਦੀ ਸੋਝੀ ਤੇ ਗਿਆਨ ਹੋਏਗਾ। ਤੇ ਇਹ ਵੀ ਲਿਖਿਆ ਕੁਰਾਨ ਸ਼ਰੀਫ ਦੇ ਅੰਦਰ ਕਿ ਇੱਕ ਸਮਾਂ ਆਏਗਾ ਸਾਰੇ ਇਸੇ ਦੇ ਸਿੱਖ ਸੇਵਕ ਹੋ ਜਾਣਗੇ, ਸਤਯੁਗ ਫਿਰ ਪਲਟਾ ਖਾਏਗਾ। ਰਹੋ ਵਿਚਾਰ, ਮੈਂ ਉਸ ਪਾਸੇ ਨਾ ਜਾਵਾਂ। ਗੁਰੂ ਮਹਾਰਾਜ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੋਨੀ ਅਵਤਾਰ ਹਨ। ਇਹਨਾਂ ਦੇ ਅੰਦਰ ਨਿਰਗੁਣ ਤੇ ਸਰਗੁਣ ਦੋਵੇਂ ਸਰੂਪ ਨੇ। ਇਹ ਸਰਗੁਣ ਸਰੂਪ ਹੋ ਕੇ ਵੇਖੋ ਹੁਣ ਆਪਾਂ ਨੂੰ ਸਿੱਖਿਆ ਦਿੰਦੇ ਨੇ, ਤੇ ਨਿਰਗੁਣ ਸਰੂਪ ਹੋ ਕੇ ਕਿਸੇ ਨੂੰ ਮਜਬੂਰ ਨਹੀਂ ਕਰਦੇ ਵੀ ਤੈਨੂੰ ਇਹ ਕਰਨਾ ਪਏਗਾ, ਤੂੰ ਇਸ ਤਰ੍ਹਾਂ ਕਰ ਜਾਂ ਇਸ ਤਰ੍ਹਾਂ ਨਾ ਕਰ। ਗੁਰਬਾਣੀ ਦੇ ਅੰਦਰ ਜਿਤਨਾ ਵੀ ਉਪਦੇਸ਼ ਹੈ, ਗੁਰੂ ਮਹਾਰਾਜ ਜੀ ਨੇ ਆਪਣੇ ਮਨ ਨੂੰ ਸੰਬੋਧਿਤ ਕਰਦੇ ਹੋਇਆ ਸਾਰਾ ਉਪਦੇਸ਼ ਦਿੱਤਾ। ਰੇ ਮਨ, ਇਹ ਮਨ, ਇਹ ਮਨਾ ਮੇਰਿਆ, ਆਪਣੇ ਮਨ ਨੂੰ ਹੀ ਸੰਬੋਧਿਤ ਕਰਦੇ ਗੁਰੂ ਮਹਾਰਾਜ ਜੀ ਨੇ ਗਿਆਨ ਬਖਸ਼ਿਆ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਭਾਈ ਹੁਣ ਕਲਯੁਗ ਹੈ ਤੇ ਕਲਯੁਗ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਅਸੀਂ ਨਾਮ ਜਪੀਏ। ਦਾਸ ਵੀ ਸਮੇਂ ਸਮੇਂ ਨਾਲ ਬੇਨਤੀ ਕਰਦਾ, ਅੰਮ੍ਰਿਤ ਵੇਲੇ ਉੱਠੀਏ। ਨਹੀਂ ਨਹਾਇਆ ਜਾਂਦਾ ਕੋਈ ਗੱਲ ਨਹੀਂ, ਪੰਜ ਇਸ਼ਨਾਨਾ ਵੀ ਨਹੀਂ ਹੁੰਦਾ ਕੋਈ ਗੱਲ ਨਹੀਂ, ਬੈਠਾ ਵੀ ਨਹੀਂ ਜਾਂਦਾ ਕੋਈ ਗੱਲ ਨਹੀਂ, ਪਰ ਜਦੋਂ ਜਾਗ ਆ ਗਈ ਹੈ ਨਾ, ਪੈ ਪਏ ਦੋਵੇਂ ਹੱਥ ਜੋੜ ਕੇ ਤੇ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਈਏ, ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਈਏ ਤੇ ਉਹਦਾ ਸ਼ੁਕਰ ਕਰੀਏ। ਸਾਨੂੰ ਕੁਝ ਸੁਆਸ ਨੇ ਜਿਹੜੇ ਹੋਰ ਮਿਲ ਗਏ ਨੇ, ਜ਼ਿੰਦਗੀ ਜਿਉਣ ਨੂੰ ਹੋਰ ਸਮਾਂ ਮਿਲ ਗਿਆ ਤੇ ਇਸ ਦਾ ਅਸੀਂ ਲਾਹਾ ਲਈਏ, ਬੰਦਗੀ ਕਰੀਏ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਪ੍ਰਭੂ ਪਰਮਾਤਮਾ ਦੇ ਨਾਮ ਨੂੰ ਬੀਜ ਲਈਏ। ਅਗਲੀ ਤੁਕ ਦੇ ਵਿੱਚ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਦਾ ਜਨ ਨਿਰਮਲ ਮੈਲ ਨ ਲਾਗੈ ਸਚ ਨਾਮ ਚਿਤ ਲਾਈ। ਸਦਾ ਜਨ ਨਿਰਮਲ ਮੈਲ ਨ ਲਾਗੈ ਸਚ ਨਾਮ ਚਿਤ ਲਾਈ। ਅਸੀਂ ਜਦੋਂ ਕਮਰੇ ਚੋਂ ਬਾਹਰ ਨਿਕਲਾਂਗੇ ਤੇ ਇਹ ਕਦੀ ਨਹੀਂ ਹੋ ਸਕਦਾ ਵੀ ਜਿਸ ਤਰ੍ਹਾਂ ਦੇ ਅਸੀਂ ਵਸਤਰ ਪਾਏ ਨੇ ਉਸ ਤਰ੍ਹਾਂ ਦੇ ਸਾਡੇ ਵਸਤਰ ਜਿਹੜੇ ਨੇ ਉਹ ਸਾਫ਼ ਹੀ ਰਹਿਣ। ਨਹਾ ਧੋ ਕੇ ਸੋਹਣੇ ਵਸਤਰ ਪਾ ਕੇ ਕਮਰੇ ਚੋਂ ਬਾਹਰ ਨਿਕਲਾਂਗੇ, ਕਾਰੋਬਾਰ 'ਤੇ ਜਾਵਾਂਗੇ ਤੇ ਸ਼ਾਮ ਨੂੰ ਆਉਂਦਿਆਂ ਨੂੰ ਸਾਡੇ ਵਸਤਰ ਨੇ ਜਿਹੜੇ ਉਹ ਮੈਲੇ ਹੋਣੇ ਹੋਣੇ ਆ।
ਇਵੇਂ ਜਿਵੇਂ ਸਾਡਾ ਮਨ ਹੈ ਨਾ ਜਿਹੜਾ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਾਂਗੇ ਤੇ ਨਾ ਚਾਹੁੰਦਿਆਂ ਹੋਇਆਂ ਵੀ ਸਾਡੇ ਅੱਗੇ ਕੁਝ ਇਸ ਤਰ੍ਹਾਂ ਦਾ ਆ ਜਾਂਦਾ ਹੈ ਜਿਨ੍ਹਾਂ ਦਾ ਸਾਡੇ ਮਨ ਦੇ ਉੱਤੇ ਅਸਰ ਹੋ ਜਾਂਦਾ ਹੈ ਤੇ ਮਨ ਮੈਲਾ ਹੋ ਜਾਂਦਾ ਹੈ। ਮੈਲ ਹੈ ਨਾ ਲੱਗਣੀ ਲੱਗਣੀ ਹੈ, ਪਰ ਉਹਨੂੰ ਨਹੀਂ ਲੱਗਦੀ। ਗੁਰੂ ਮਹਾਰਾਜ ਜੀ ਕਹਿੰਦੇ ਨੇ ਉਹਨੂੰ ਨਹੀਂ ਲੱਗਦੀ। ਕਿਹਨੂੰ ਨਹੀਂ ਲੱਗਦੀ? ਸਦਾ ਜਨ ਨਿਰਮਲ ਮੈਲ ਨਾ ਲਾਗੈ। ਉਹ ਸਦਾ ਹੀ ਮਲ ਤੋਂ ਰਹਿਤ ਹੋਏਗਾ। ਨਿਰਮਲ, ਮਲ ਦਾ ਅਰਥ ਹੁੰਦਾ ਮੈਲ ਤੇ ਨਿਰ ਦਾ ਅਰਥ ਹੁੰਦਾ ਨਹੀਂ। ਦਾਸ ਨੇ ਬਹੁਤ ਵਾਰੀ ਦੱਸਿਆ, ਨਿਰ ਦਾ ਅਰਥ ਨਹੀਂ ਹੈ। ਨਿਰਭਉ, ਜਿਸ ਦੇ ਵਿੱਚ ਡਰ ਨਹੀਂ। ਨਿਰਵੈਰ, ਜਿਸ ਦੇ ਅੰਦਰ ਕਿਸੇ ਪ੍ਰਕਾਰ ਦਾ ਕਿਸੇ ਦੇ ਪ੍ਰਤੀ ਵੈਰ ਨਹੀਂ ਹੈਗਾ। ਉਸੇ ਤਰ੍ਹਾਂ ਨਿਰਮਲ, ਮਲ ਤੋਂ ਰਹਿਤ, ਜਿਸ ਦੇ ਅੰਦਰ ਮੈਲ ਨਹੀਂ। ਸਦਾ ਜਨ ਨਿਰਮਲ ਮੈਲ ਨਾ ਲਾਗੇ। ਗੁਰੂ ਮਹਾਰਾਜ ਜੀ ਕਹਿੰਦੇ ਨੇ ਉਹ ਗੁਰੂ ਸਵਾਰੇ ਨੂੰ ਨਾ ਸਮਾਜ ਦੇ ਵਿੱਚ ਵਿਚਰਦੇ ਹੋਇਆਂ ਮੈਲ ਨਹੀਂ ਲੱਗੇਗੀ। ਕਿਹਨੂੰ? ਸੱਚ ਨਾਮ ਚਿਤ ਲਾਈ, ਜਿਹਨੇ ਆਪਣੇ ਚਿੱਤ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੱਚਾ ਨਾਮ ਲਾਇਆ ਹੋਇਆ ਹੈ, ਜਿਹਨੇ ਚਿੱਤ ਦੇ ਵਿੱਚ ਸੱਚੇ ਨਾਮ ਨੂੰ ਵਸਾਇਆ, ਫਿਰ ਉਹਦਾ ਮਨ ਹੈ ਨਾ ਜਿਹੜਾ ਜਦੋਂ ਸਮਾਜ ਦੇ ਵਿੱਚ ਵਿਚਰੇਗਾ ਤੇ ਫਿਰ ਮੈਲ ਤੋਂ ਰਹਿਤ ਹੋ ਜਾਏਗਾ। ਸੁਖ ਸ਼ਿੰਗਾਰ ਸਤਿਗੁਰੂ ਦਿਖਾਇਆ ਨਾਮ। ਗੁਰੂ ਮਹਾਰਾਜ ਜੀ ਨੇ ਨਾ ਸਾਨੂੰ ਇੱਕ ਇਸ ਤਰ੍ਹਾਂ ਦਾ ਸ਼ਿੰਗਾਰ ਦਿੱਤਾ ਹੈ ਜਿਹੜੇ ਸ਼ਿੰਗਾਰ ਦੇ ਨਾਲ ਸਾਨੂੰ ਸੁੱਖ ਮਿਲਦਾ ਹੈ। ਸ਼ਿੰਗਾਰ ਦਾ ਅਰਥ ਹੈ ਸ਼ਿੰਗਾਰ। ਜਿਵੇਂ ਆਮ ਹੀ ਅਸੀਂ ਸਮਾਜ ਦੇ ਵਿੱਚ ਵੇਖਦੇ ਹਾਂ, ਭਾਵੇਂ ਔਰਤ ਹੈ ਭਾਵੇਂ ਮਰਦ ਹੈ, ਇਹਨਾਂ ਦੇ ਵੱਖੋ ਵੱਖਰੇ ਸ਼ਿੰਗਾਰ ਨੇ। ਤੇ ਕੋਈ ਸੋਹਣਾ ਸ਼ਿੰਗਾਰ ਮਿਲ ਜਾਵੇ ਤੇ ਫਿਰ ਮਨ ਜਿਹੜਾ ਨਾ ਉਹ ਖੁਸ਼ ਹੋ ਜਾਂਦਾ ਹੈ, ਉਹਦੇ ਨਾਲ ਖੁਸ਼ੀ ਮਿਲਦੀ ਹੈ, ਸੁੱਖ ਮਿਲਦਾ ਹੈ। ਕਿਉਂ? ਕਿਉਂਕਿ ਸਮਾਜ ਦੇ ਵਿੱਚ ਵੱਖਰਾ ਜਿਹਾ ਸ਼ਿੰਗਾਰ ਮਿਲ ਗਿਆ ਹੈ, ਉਹ ਭਾਵੇਂ ਕਿਸੇ ਰੂਪ ਦੇ ਵਿੱਚ ਹੀ ਹੋਣ। ਉਸੇ ਤਰ੍ਹਾਂ ਮਨ ਦੇ ਵੀ ਸ਼ਿੰਗਾਰ ਨੇ, ਜਿਵੇਂ ਸਰੀਰ ਦੇ ਸ਼ਿੰਗਾਰ ਇਹ 16 ਗਿਣੇ ਨੇ। 32 ਸੁਲੱਖਣੀ, ਔਰਤ ਦੇ 16 ਗੁਣ ਗਿਣੇ ਨੇ ਵਾਹਿਗੁਰੂ ਜੀ, 32 ਗੁਣ ਗਿਣੇ ਨੇ। ਇੱਕ ਔਰਤ ਦੇ ਵਿੱਚ 32 ਗੁਣ ਹੋਣੇ ਚਾਹੀਦੇ ਨੇ ਤੇ 16 ਸ਼ਿੰਗਾਰ ਗਿਣੇ ਨੇ। ਉਸੇ ਤਰ੍ਹਾਂ ਮਨ ਦੇ ਵੀ 32 ਗੁਣ ਨੇ ਤੇ 16 ਸ਼ਿੰਗਾਰ ਨੇ। ਸਾਡੇ ਵਿੱਦਿਆ ਦਾਤੇ ਇਹ 16 ਸ਼ਿੰਗਾਰ ਨੇ ਜਿਹੜੇ ਮਨ ਦੇ, ਇਹਨਾਂ ਨੂੰ ਇੱਕ ਕਵਿਤਾ ਦੇ ਨਾਲ ਸਾਨੂੰ ਯਾਦ ਕਰਾਇਆ ਕਰਦੇ ਸੀ। ਤ੍ਰੈ ਕਾਲੇ ਦੋ ਉਜਲੇ ਪਤਲੇ ਪੰਜ ਪ੍ਰਕਾਰ, ਚਾਰ ਜਠਨ ਦੋ ਚਿਕਣੇ 16 ਇਹ ਸ਼ਿੰਗਾਰ। ਤ੍ਰੈ ਕਾਲੇ, ਤਿੰਨ ਕਾਲ ਨੇ, ਸਵੇਰ ਦਾ, ਦੁਪਹਿਰ ਦਾ ਤੇ ਸ਼ਾਮ ਦਾ। ਤਿੰਨੇ ਸਮੇਂ ਭਾਵ ਹਰ ਵਕਤ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ ਹੈ, ਇਹ ਗੁਰਮੁਖ ਦਾ ਸ਼ਿੰਗਾਰ ਹੈ। ਤ੍ਰੈ ਕਾਲੇ ਦੋ ਉਜਲੇ, ਜਦੋਂ ਤਿੰਨੇ ਕਾਲ ਭਾਵ ਹਰ ਵਕਤ ਵਾਹਿਗੁਰੂ ਵਾਹਿਗੁਰੂ ਜਪੇਗਾ ਨਾ, ਫਿਰ ਦੋ ਉੱਜਲ ਹੋ ਜਾਣਗੇ, ਸਵੱਛ ਹੋ ਜਾਣਗੇ, ਪਵਿੱਤਰ ਹੋ ਜਾਣਗੇ, ਲੋਕ ਤੇ ਪਰਲੋਕ। ਇੱਥੇ ਵੀ ਲੋਕੀ ਆਖਣਗੇ ਚੰਗਾ ਤੇ ਅੱਗੇ ਵੀ ਚੰਗਾ ਹੀ ਆਖਿਆ ਜਾਏਗਾ। ਤ੍ਰੈ ਕਾਲੇ ਦੋ ਉਜਲੇ ਪਤਲੇ ਪੰਜ ਪ੍ਰਕਾਰ। ਪੰਜ ਨੇ ਜਿਹੜੇ ਉਹ ਰਹਿਣੇ ਤੇ ਸਰੀਰ ਦੇ ਵਿੱਚ ਨੇ, ਮਨ ਦੇ ਵਿੱਚ ਨੇ, ਪਰ ਉਹ ਪਤਲੇ ਹੋਣੇ ਚਾਹੀਦੇ ਨੇ। ਪਤਲੇ ਤੋਂ ਭਾਵ ਕਮਜ਼ੋਰ। ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਨੇ, ਇਹ ਕਮਜ਼ੋਰ ਹੋਣੇ ਚਾਹੀਦੇ ਨੇ। ਇਹ ਸਾਡੇ ਮਨ ਦੇ ਉੱਤੇ ਹਾਵੀ ਨਹੀਂ ਹੋਣੇ ਚਾਹੀਦੇ। ਜਿਹੜਾ ਕਮਜ਼ੋਰ ਹੋਵੇ ਨਾ, ਤਗੜਾ ਉਹਦੇ ਮਰਜ਼ੀ ਨਾਲ ਆਖੇ ਲੱਗਦਾ ਹੈ, ਤੇ ਜੇ ਤਗੜਾ ਹੋਵੇ ਤੇ ਮਾੜਾ ਜਿਹੜਾ ਉਹਨੂੰ ਉਹ ਦਬਾ ਕੇ ਆਖੇ ਲਾ ਲੈਂਦਾ। ਜੇ ਸਾਡਾ ਮਨ ਤਗੜਾ ਹੋਏਗਾ ਨਾ, ਤੇ ਫਿਰ ਇਹ ਪੰਜ ਨੇ ਜਿਹੜੇ, ਇਹ ਮਨ ਮਰਜ਼ੀ ਦੇ ਨਾਲ ਇਹਨਾਂ ਦੀ ਕੋਈ ਖਵਾਇਸ਼ ਪੂਰੀ ਕਰੇਗਾ, ਨਹੀਂ ਤੇ ਮਨ ਹੀ ਜਿਹੜਾ ਇਹ ਹਾਵੀ ਹੋਏਗਾ ਤੇ ਇਹਨਾਂ ਦੇ ਆਖੇ ਨਹੀਂ ਲੱਗੇਗਾ। ਇਸ ਕਰਕੇ ਪੰਜ ਤ੍ਰੈ ਕਾਲੇ ਦੋ ਉਜਲੇ ਪਤਲੇ ਪੰਜ ਪ੍ਰਕਾਰ। ਚਾਰ ਜਠਰ, ਚਾਰ ਬੜੇ ਮਜ਼ਬੂਤ ਰੱਖਣੇ ਨੇ। ਚਾਰ ਨੇ ਜਿਹੜੇ ਉਹ ਬੜੇ ਮਜ਼ਬੂਤ ਰੱਖਣੇ ਨੇ। ਚਾਰ ਜਠਰ ਦੋ ਚਿਕਨੇ, ਚਿਕਨੇ ਕਹਿੰਦੇ ਨੇ ਮੁਲਾਇਮ ਨੂੰ। ਚਾਰ ਨੇ ਜਿਹੜੇ ਉਹ ਬੜੇ ਮਜ਼ਬੂਤ ਰੱਖਣੇ ਨੇ। ਚਾਰ ਜਠਰ, ਜਠਰ ਦਾ ਅਰਥ ਹੁੰਦਾ ਮਜ਼ਬੂਤ। ਉਹ ਮਜ਼ਬੂਤ ਕਿਹੜੇ ਰੱਖਣੇ ਨੇ? ਚਾਰ ਬੱਜਰ ਕਰੈਤਾਂ ਨੇ। ਉਹ ਚਾਰ ਬੱਜਰ ਕਰੈਤਾਂ ਵੱਲੋਂ ਬੜੀ ਮਜ਼ਬੂਤੀ ਰੱਖਣੀ ਹੈ। ਕੇਸਾਂ ਦਾ ਕਤਲ, ਤਮਾਕੂ, ਨੜੀ ਮਾਰ, ਕੁੜੀ ਮਾਰ, ਇਸ ਤਰ੍ਹਾਂ ਇਹ ਚਾਰ ਬੱਜਰ ਕਰੈਤਾਂ ਨੇ। ਇਹ ਚਾਰ ਬੱਜਰ ਕਰੈਤਾਂ ਨੇ ਜਿਹੜੀਆਂ, ਇਹਨਾਂ ਤੋਂ ਬਚ ਕੇ ਰਹਿਣਾ ਹੈ, ਇਹਨਾਂ ਦੇ ਵੱਲ ਬੜੀ ਮਜ਼ਬੂਤੀ ਰੱਖਣੀ ਹੈ। ਦੋ ਚਿਕਨੇ, ਦੋ ਬੜੇ ਮੁਲਾਇਮ ਹੋਣੇ ਚਾਹੀਦੇ ਨੇ। ਕਿਹੜੇ? ਨਿਤਨੇਮ, ਸਵੇਰ ਦਾ ਤੇ ਸ਼ਾਮ ਦਾ। ਇਹ ਗੁਰਸਿੱਖ ਦੇ ਸ਼ਿੰਗਾਰ ਨੇ। ਸੁਖ ਸ਼ਿੰਗਾਰ ਸਤਿਗੁਰੂ ਦਿਖਾਇਆ। ਧੰਨ ਗੁਰੂ ਮਹਾਰਾਜ ਜੀ ਕਹਿੰਦੇ ਨੇ, ਮੇਰੇ ਸੱਚੇ ਸਤਿਗੁਰੂ ਨੇ ਕਿਰਪਾ ਕੀਤੀ ਏ, ਮੈਨੂੰ ਉਹ ਸ਼ਿੰਗਾਰ ਵਿਖਾ ਦਿੱਤੇ ਨੇ ਜਿਨ੍ਹਾਂ ਦੇ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ ਏ। ਨਾਮ ਵੱਡੀ ਵਡਿਆਈ, ਇਹ ਸਾਡੇ ਗੁਰੂ ਦੇ ਦੁਆਰਾ ਬਖਸ਼ਿਸ਼ ਕੀਤੇ ਹੋਏ ਵਾਹਿਗੁਰੂ ਨਾਮ ਦੇ ਵਿੱਚ ਵੱਡੀ ਵਡਿਆਈ ਏ। ਮੇਰੇ ਗੁਰੂ ਦੁਆਰਾ ਬਖਸ਼ਿਸ਼ ਕੀਤੇ ਨਾਮ ਦੇ ਵਿੱਚ ਇਹ ਵੱਡੀ ਵਡਿਆਈ ਏ। ਅਖੁੱਟ ਭੰਡਾਰ ਭਰੇ ਕਦੇ ਤੋਟ ਨ ਆਵੇ, ਸਦਾ ਹਰ ਸੇਵੋ ਭਾਈ। ਅਖੁੱਟ ਭੰਡਾਰ, ਅਖੁੱਟ ਦਾ ਅਰਥ ਹੁੰਦਾ ਨਾ ਮੁੱਕਣ ਵਾਲਾ, ਭੰਡਾਰ ਭੰਡਾਰਾ ਭਰੇ ਕਦੇ ਤੋਟ ਨਾ ਆਵੇ। ਮੇਰੇ ਗੁਰੂ ਮਹਾਰਾਜ ਜੀ ਦੇ ਜਿਹੜੇ ਭੰਡਾਰੇ ਨੇ ਨਾ, ਫਿਰ ਉਹਨਾਂ ਵਾਸਤੇ ਸਦਾ ਹੀ ਭਰੇ ਰਹਿੰਦੇ ਨੇ। ਭਾਵ ਹਰ ਪ੍ਰਕਾਰ ਦੀ ਘਰ ਦੇ ਵਿੱਚ ਬਰਕਤ ਰਹਿੰਦੀ ਏ, ਜਿਹੜਾ ਗੁਰੂ ਸਵਾਰਾ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕੇ 16 ਸ਼ਿੰਗਾਰ ਨੇ ਜਿਹੜੇ ਮਨ ਦੇ, ਇਹਨਾਂ ਨੂੰ ਮਨ ਦੇ ਵਿੱਚ ਸਾਧਨਾ ਦੁਆਰਾ ਧਾਰਨ ਕਰ ਲੈਂਦਾ ਹੈ ਤੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਜੋ ਵੱਡੀ ਵਡਿਆਈ ਉਹਦੀ ਪ੍ਰਾਪਤੀ ਵਾਲਾ ਹੋ ਜਾਂਦਾ ਹੈ। ਅਖੁੱਟ ਭੰਡਾਰ ਭਰੇ ਕਦੇ ਤੋਟ ਨਾ ਆਵੇ, ਫਿਰ ਉਹਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਆਏਗੀ। ਸਦਾ ਹਰ ਸੇਵੋ ਭਾਈ, ਇਸ ਕਰਕੇ ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਰਹੀਏ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦੇ ਰਹੀਏ। ਆਪੇ ਕਰਤਾ ਜਿਸਨੂੰ ਦੇਵੈ ਤਿਸ ਵਸੇ ਮਨ ਆਈ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਆਪੇ ਕਰਤਾ ਜਿਸਨੂੰ ਦੇਵੈ ਤਿਸ ਵਸੇ ਮਨ ਆਈ। ਮੈਂ ਇੱਥੇ ਨਾ ਇਹ ਗੱਲ ਦਾ ਖੁਲਾਸਾ ਜ਼ਰੂਰ ਕਰਾਂਗਾ। ਪੰਜ ਕਲੇਸ਼ ਹੁੰਦੇ ਨੇ, ਉਹਨਾਂ ਪੰਜਾਂ ਕਲੇਸ਼ਾਂ ਦੇ ਵਿੱਚੋਂ ਇੱਕ ਹੁੰਦਾ ਹੈ ਅਵਿਦਿਆ ਕਲੇਸ਼। ਵਿਦਾਂਤ ਦੇ ਅੰਦਰ ਲਿਖਿਆ ਹੋਇਆ ਹੈ, ਇਹ ਵਿਦਾਂਤ ਦਾ ਗਿਆਨ ਹੈ। ਅਵਿਦਿਆ ਕਲੇਸ਼, ਇਹ ਕਿਹੜਾ ਕਲੇਸ਼ ਹੈ? ਗੱਲ ਦੀ ਉਲਟ ਸਮਝ ਲੱਗਣੀ। ਗੱਲ ਜਿਹੜੀ ਕਿਸੇ ਨੇ ਕੁਝ ਆਖਣਾ ਤੇ ਸਾਨੂੰ ਉਸ ਗੱਲ ਦੀ ਉਲਟ ਸਮਝ ਲੱਗ ਜਾਣੀ। ਕਈ ਬੰਦਿਆਂ ਦੇ ਅੰਦਰ ਇਹ ਜ਼ਿਆਦਾ ਹੁੰਦਾ ਹੈ। ਅਗਲਾ ਜਿਹੜਾ ਉਹ ਸਾਡੇ ਭਲੇ ਦੇ ਲਈ ਸਾਨੂੰ ਕੁਝ ਆਖ ਰਿਹਾ ਹੁੰਦਾ ਹੈ ਤੇ ਅਸੀਂ ਉਹਨੂੰ ਉਲਟ ਸਮਝ ਲੈਂਦੇ ਹਾਂ ਵੀ ਸ਼ਾਇਦ ਸਾਡਾ ਇਹ ਬੁਰਾ ਕਰਦਾ ਹੈ, ਅਸੀਂ ਉਹਦੇ ਨਾਲ ਕਲੇਸ਼ ਪਾ ਲੈਂਦੇ ਹਾਂ। ਤਾਂ ਕਰਕੇ ਇਹਨੂੰ ਅਵਿਦਿਆ ਕਲੇਸ਼ ਆਖੇ। ਕਲੇਸ਼ ਦਾ ਅਰਥ ਹੁੰਦਾ ਕਲੇਸ਼, ਲੜਾਈ। ਤੇ ਹੁਣ ਕਲੇਸ਼ ਕਿਉਂ ਪਿਆ? ਅਵਿਦਿਆ ਦੇ ਕਾਰਨ। ਸਾਨੂੰ ਉਹਦੀ ਗੱਲ ਦੀ ਸਮਝ ਜਿਹੜੀ ਉਹ ਉਲਟ ਆਈ ਹੈ। ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਇੱਥੇ ਕਿਰਪਾ ਕਰਦੇ ਨੇ, ਆਪੇ ਕਰਤਾ ਜਿਸ ਨੂੰ ਦੇਵੈ। ਇਹਦੇ ਉੱਤੇ ਦਾਸ ਨੇ ਨਾ ਕੱਲ੍ਹ ਵੀ ਟਾਈਮ ਲਾਇਆ ਸੀ ਤੇ ਪਰਸੋਂ ਵੀ ਲਾਇਆ ਸੀ। ਪਰਮਾਤਮਾ ਜਿਹੜਾ ਇਹਦਾ ਸੁਭਾਅ ਨਿਰਗੁਣ ਹੈ, ਇਹਨੂੰ ਨਿਰਗੁਣ ਆਖਿਆ ਜਾਂਦਾ ਹੈ। ਨਿਰ ਦਾ ਅਰਥ ਹੁੰਦਾ ਨਹੀਂ, ਗੁਣ ਦਾ ਅਰਥ ਹੁੰਦਾ ਗੁਣ। ਹੁਣ ਇੱਥੇ ਇਹ ਨਹੀਂ ਸਮਝ ਲੈਣਾ ਵੀ ਉਸ ਪਰਮਾਤਮਾ ਦੇ ਵਿੱਚ ਕੋਈ ਵੀ ਗੁਣ ਨਹੀਂ, ਨਹੀਂ। ਇਹਦਾ ਅਰਥ ਇਹ ਬਣਦਾ ਕਿ ਉਹ ਪਰਮਾਤਮਾ ਨਾ ਤਾਂ ਤੈਨੂੰ ਚੰਗਾ ਕਰਨ ਵਾਸਤੇ ਆਖਦਾ ਤੇ ਨਾ ਹੀ ਤੈਨੂੰ ਮਾੜਾ ਕਰਨ ਵਾਸਤੇ ਆਖਦਾ। ਜੇ ਤੂੰ ਚੰਗਾ ਕਰੇਗਾ ਤੇ ਪਰਮਾਤਮਾ ਨੇ ਤੈਨੂੰ ਫਿਰ ਵੀ ਨਹੀਂ ਰੋਕਣਾ, ਜੇ ਤੂੰ ਮਾੜਾ ਕਰੇਗਾ ਤੇ ਪਰਮਾਤਮਾ ਨੇ ਤੈਨੂੰ ਫਿਰ ਵੀ ਨਹੀਂ ਰੋਕਣਾ। ਮੁਹੰਮਦ ਸਾਹਿਬ ਜੀ ਮੁਸਲਮਾਨਾਂ ਦੇ ਪੈਗੰਬਰ ਹੋਏ ਨੇ। ਉਹਨਾਂ ਦਾ ਇੱਕ ਸੇਵਕ ਹੋਇਆ, ਉਹਦਾ ਨਾਂ ਅਲੀ ਸੀ। ਇਹ ਹਰ ਰੋਜ਼ ਮੁਹੰਮਦ ਸਾਹਿਬ ਦੀ ਬੜੀ ਸੇਵਾ ਕਰਦਾ ਸੀ। ਇੱਕ ਦਿਨ ਇਹਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਜੀ ਮੈਨੂੰ ਤੁਹਾਡੀ ਗੱਲ ਦੀ ਨਹੀਂ ਸਮਝ ਆਉਂਦੀ। ਮੁਹੰਮਦ ਸਾਹਿਬ ਜੀ ਕਹਿੰਦੇ, ਦੱਸੋ। ਵੀ ਤੁਸੀਂ ਜਦੋਂ ਹੀ ਕਥਾ ਕਰਦੇ ਹੋ ਜਾਂ ਉਪਦੇਸ਼ ਦਿੰਦੇ ਹੋ ਨਾ, ਇਹ ਗੱਲ ਆਖਦੇ ਹੋ ਵੀ ਆਹ ਵੀ ਪਰਮਾਤਮਾ ਕਰਦਾ, ਆਹ ਵੀ ਪਰਮਾਤਮਾ ਕਰਦਾ, ਆਹ ਵੀ ਪਰਮਾਤਮਾ ਕਰਦਾ ਹੈ, ਇਹ ਸਾਰਾ ਕੁਝ ਪਰਮਾਤਮਾ ਹੀ ਕਰਦਾ, ਤੇ ਫਿਰ ਮੈਂ ਕੀ ਕਰਦਾ? ਮੈਂ ਤਾਂ ਕੁਝ ਵੀ ਨਹੀਂ ਕਰਦਾ। ਗੱਲ ਵੀ ਸਿਆਣੀ, ਜਦੋਂ ਸਾਰਾ ਕੁਝ ਪਰਮਾਤਮਾ ਕਰਵਾਉਂਦਾ ਸਾਡੇ ਤੋਂ, ਤੇ ਫਿਰ ਅਸੀਂ ਕੁਝ ਵੀ ਨਹੀਂ ਕਰਦੇ। ਮੁਹੰਮਦ ਸਾਹਿਬ ਕਹਿੰਦੇ, ਭਾਈ ਦੱਸੀ ਹੋਈ ਗੱਲ ਏ ਨਾ ਜਿਹੜੀ, ਇਹਦੀ ਘੱਟ ਸਮਝ ਆਉਂਦੀ ਏ ਜਿਹਦੇ ਅੰਦਰ ਅਵਿਦਿਆ ਕਲੇਸ਼ ਹੋਵੇ, ਤੇ ਜਦੋਂ ਪ੍ਰੈਕਟੀਕਲੀ ਕਰਦੇ ਨਾ, ਫਿਰ ਉਸ ਗੱਲ ਦੀ ਸਮਝ ਆ ਜਾਂਦੀ ਹੈ। ਤੈਨੂੰ ਪ੍ਰੈਕਟੀਕਲੀ ਕਰਾਨੇ ਆ। ਇਹ ਕਹਿੰਦਾ, ਜੀ ਸੱਤ ਬਚਨ। ਕਹਿੰਦਾ, ਸਾਡੇ ਸਾਹਮਣੇ ਖੜਾ ਹੋ ਜਾ। ਖੜਾ ਹੋ ਗਿਆ। ਹੁਕਮ ਜੀ। ਇੱਕ ਪੈਰ ਚੱਕ ਲਾ। ਇਹਨੇ ਸੱਜਾ ਪੈਰ ਚੱਕ ਲਿਆ, ਖੱਬੇ ਪੈਰ ਤੇ ਖੜ ਗਿਆ। ਭਾਵ ਇੱਕ ਪੈਰ ਚੱਕ ਲਿਆ, ਇੱਕ ਪੈਰ ਤੇ ਖੜ ਗਿਆ। ਮੁਹੰਮਦ ਸਾਹਿਬ ਨੇ ਕਿਹਾ, ਹੁਣ ਦੂਜਾ ਵੀ ਚੱਕ ਲਾ। ਕਹਿੰਦਾ, ਜੀ ਇਹ ਕਿਵੇਂ ਹੋ ਸਕਦਾ ਹੈ? ਇੱਕ ਪੈਰ ਤੇ ਧਰਤੀ ਤੇ ਰੱਖਣਾ ਪਏਗਾ। ਇੱਕ ਚੱਕ ਲਿਆ ਤੇ ਤੁਸੀਂ ਕਹਿੰਦੇ ਹੋ ਦੂਜਾ ਵੀ ਚੱਕ ਲਾ, ਤੇ ਬਿਨਾਂ ਪੈਰ ਰੱਖੇ ਤੋਂ ਤੇ ਦੂਜਾ ਨਹੀਂ ਚੱਕਿਆ ਜਾਣਾ। ਮੁਹੰਮਦ ਸਾਹਿਬ ਕਹਿੰਦੇ, ਬਸ ਇਹੀ ਉਹ ਪਰਮਾਤਮਾ ਹੈ, ਉਹ ਤੈਨੂੰ ਪੈਰ ਚੱਕਣ ਨੂੰ ਕਹਿੰਦਾ, ਇਹ ਨਹੀਂ ਕਹਿੰਦਾ ਵੀ ਤੂੰ ਸੱਜਾ ਚੱਕ ਜਾਂ ਖੱਬਾ ਚੱਕ, ਉਹ ਤੇਰੀ ਮਰਜ਼ੀ ਹੈ, ਇੰਨੀ ਤੈਨੂੰ ਛੂਟ ਮਿਲੀ ਹੈ। ਪਰਮਾਤਮਾ ਨੇ ਤੈਨੂੰ ਆਖਣਾ ਪੈਰ ਚੱਕ, ਹੁਣ ਤੂੰ ਸੱਜਾ ਚੱਕ ਤੇ ਭਾਵੇਂ ਖੱਬਾ ਚੱਕ, ਪੈਰ ਇੱਕ ਹੀ ਚੱਕਿਆ ਜਾਏਗਾ। ਉਵੇਂ ਜਿਵੇਂ ਪਰਮਾਤਮਾ ਕਹਿੰਦਾ ਤੂੰ ਕਰ, ਮੈਂ ਤੇਰੇ ਤੋਂ ਕਰਵਾਨਾ, ਤੂੰ ਬੁਰਾ ਕਰ ਤੇ ਭਾਵੇਂ ਚੰਗਾ ਕਰ, ਉਹ ਤੇਰੀ ਮਰਜ਼ੀ ਹੈ। ਪਰਮਾਤਮਾ ਜਿਹੜਾ ਹੈ ਉਹ ਕਹਿੰਦਾ ਤੂੰ ਕਰ ਤੇ ਮੈਂ ਤੇਰੇ ਤੋਂ ਕਰਵਾਨਾ, ਕਿਉਂਕਿ ਪਰਮਾਤਮਾ ਕਰਤਾ ਹੈ, ਕਰਤਾ ਕਰਮ ਕਿਰਿਆ ਕਰਤਾ ਹੈ, ਉਹ ਕਰਵਾਉਣ ਵਾਲਾ ਹੈ। ਪਰ ਉਹ ਤੈਨੂੰ ਇਹ ਨਹੀਂ ਆਖੇਗਾ ਵੀ ਤੂੰ ਬੁਰਾ ਕਰ ਜਾਂ ਭਲਾ ਕਰ, ਇਹ ਤੇਰੀ ਮਰਜ਼ੀ ਹੈ, ਇਹ ਤੇਰੇ ਤੇ ਨਿਰਭਰ ਕਰਦਾ ਹੈ। ਤੈਨੂੰ ਇਤਨੀ ਆਜ਼ਾਦੀ ਮਿਲੀ ਹੈ, ਪੈਰ ਤੂੰ ਚੱਕ, ਭਾਵੇਂ ਚੰਗੇ ਪਾਸੇ ਚੱਕ ਲਾ ਤੇ ਭਾਵੇਂ ਮਾੜੇ ਪਾਸੇ ਚੱਕ ਲਾ। ਇਹਦਾ ਜਿਹੜਾ ਫੈਸਲਾ ਹੈ ਨਾ, ਉਹ ਕੁਦਰਤ ਨੇ ਕਰਨਾ ਹੈ। ਉਹ ਪਰਮਾਤਮਾ ਦੀ ਜਿਹੜੀ ਸਾਜੀ ਹੋਈ ਕੁਦਰਤ ਨੇ ਨਾ, ਇਹਦਾ ਫੈਸਲਾ ਉਹਨੇ ਕਰਨਾ ਹੈ। ਜੇ ਚੰਗੇ ਪਾਸੇ ਪੈਰ ਚੱਕੇਗਾ ਤੇ ਉਹਦਾ ਫਲ ਤੈਨੂੰ ਚੰਗਾ ਮਿਲੇਗਾ, ਜੇ ਮਾੜੇ ਪਾਸੇ ਪੈਰ ਚੱਕੇਗਾ ਤੇ ਉਹਦਾ ਫਲ ਤੈਨੂੰ ਮਾੜਾ ਮਿਲੇਗਾ। ਇੱਕ ਵਾਰੀ ਭਗਤ ਕਬੀਰ ਜੀ ਨਾ ਕਿਸੇ ਘਰ ਦੇ ਅੱਗੋਂ ਦੇ ਵਿੱਚ ਗੁਜ਼ਰ ਰਹੇ। ਉਹਨਾਂ ਸਮਿਆਂ ਦੇ ਵਿੱਚ ਹਵੇਲੀਆਂ ਨਹੀਂ ਸੀ ਹੁੰਦੀਆਂ, ਦਰਵਾਜ਼ੇ ਨਹੀਂ ਸੀ ਹੁੰਦੇ, ਖੁੱਲ੍ਹੇ ਹੀ ਹੁੰਦੇ ਸਨ, ਮਕਾਨ ਹੁੰਦੇ ਤੇ ਅੱਗੇ ਵਿਹੜਾ ਹੁੰਦਾ, ਲੋਕੀ ਵਸੀ ਜਾਂਦੇ, ਨਾ ਚੋਰੀ ਦਾ ਡਰ ਨਾ ਹੋਰ ਕਿਸੇ ਪ੍ਰਕਾਰ ਦਾ। ਤੇ ਭਗਤ ਕਬੀਰ ਨੇ ਦੇਖਿਆ ਵੀ ਇਹਨਾਂ ਦੇ ਘਰੇ ਕੋਈ ਦੋ ਪ੍ਰਾਣੀ ਨੇ ਤੇ ਉਹ ਬੱਚੀ ਨੂੰ ਨਾ ਕੁਝ ਕਰ ਰਹੇ ਨੇ।
ਕੋਈ ਜੰਤਰ ਮੰਤਰ ਜਿਹਾ ਕੀਤਾ ਉਹਨਾਂ ਨੇ, ਤੇ ਜੰਤਰ ਮੰਤਰ ਕਰਕੇ ਨਾ ਕੋਈ ਚੀਜ਼ ਹੈ ਜਿਹੜੀ ਦਿਸਿਆ ਕੁਝ ਵੀ ਨਹੀਂ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਕੁੱਜੇ 'ਚ ਪਾਈ ਹੋਵੇ। ਉੱਤੋਂ ਕੁੱਜੇ ਦਾ ਮੂੰਹ ਬੰਨ੍ਹ ਕੇ ਤੇ ਚੁਰਾਹੇ 'ਚ ਜਾ ਕੇ ਨਾ ਧਰਤੀ ਦੇ ਵਿੱਚ ਨੱਪ ਦਿੱਤਾ ਹੈ। ਤੇ ਜਿਹੜੇ ਭਗਤ ਹੁੰਦੇ ਨੇ, ਇਹ ਨਿਰਭਉ ਹੁੰਦੇ ਨੇ, ਇਹਨਾਂ ਨੂੰ ਡਰ ਨਹੀਂ ਹੁੰਦਾ। ਭਗਤ ਕਬੀਰ ਜੀ ਕਹਿੰਦੇ, ਦੇਖਦੇ ਇਹਨਾਂ ਨੇ ਕੀ ਕੱਢਿਆ ਤੇ ਕੀ ਪਾਇਆ ਹੈ। ਇਹਨਾਂ ਨੇ ਕੁੱਜਾ ਪੱਟ ਲਿਆ। ਕੁੱਜਾ ਪੱਟ ਕੇ ਬਾਹਰ ਕੱਢ ਕੇ ਜਦੋਂ ਉਹਦਾ ਉੱਤੋਂ ਕੱਪੜਾ ਬੰਨ੍ਹਿਆ ਸੀ, ਉੱਤੇ ਢੱਕਣ ਜਿਹਾ ਰੱਖਿਆ ਸੀ, ਮੂੰਹ ਖੋਲ੍ਹਿਆ ਤੇ ਇਹਨਾਂ ਨੂੰ ਅੰਦਰੋਂ ਪਰਮਾਤਮਾ ਦੇ ਦਰਸ਼ਨ ਹੋਏ। ਇਹ ਬੇਨਤੀ ਕਰਦੇ, ਹੇ ਸੱਚੇ ਸਤਿਗੁਰੂ, ਦੋ ਕੌੜੀ ਦੇ ਬੰਦੇ ਨੇ ਤੈਨੂੰ ਕੁੱਜੇ 'ਚ ਪਾਤਾ। ਪਰਮਾਤਮਾ ਕਹਿੰਦਾ, ਉਹ ਕੁੱਜੇ 'ਚ ਪਾਉਣ ਵਾਲਾ ਸਾਨੂੰ ਕੌਣ ਹੁੰਦਾ ਹੈ? ਉਹ ਨਹੀਂ ਸਾਨੂੰ ਕੁੱਜੇ 'ਚ ਪਾ ਸਕਦਾ। ਫਿਰ ਇਹ ਹੋਇਆ ਕਿਵੇਂ? ਉਹਨੇ ਸਾਨੂੰ ਭੂਤ ਦੀ ਭਾਵਨਾ ਨਾਲ ਵੇਖਿਆ ਹੈ, ਤੇ ਜਿਸ ਤਰ੍ਹਾਂ ਦੀ ਕਿਸੇ ਦੀ ਭਾਵਨਾ ਹੁੰਦੀ ਹੈ ਨਾ, ਫਿਰ ਉਸ ਤਰ੍ਹਾਂ ਦਾ ਉਹਨੂੰ ਭਾਗ ਲੱਗਦਾ ਹੈ। ਜੇ ਸਾਡੀ ਭਾਵਨਾ ਹੀ ਭੂਤਾਂ ਵਾਲੀ ਹੈ ਤੇ ਫਿਰ ਸਾਨੂੰ ਭੂਤ ਹੀ ਮਿਲਣਗੇ, ਭੂਤ ਹੀ ਦਿਸਣਗੇ, ਤੇ ਪਰਮਾਤਮਾ ਵੀ ਭੂਤ ਦੇ ਰੂਪ ਦੇ ਵਿੱਚ ਹੀ ਮਿਲੇਗਾ। ਤੇ ਤੇਰੇ ਅੰਦਰ ਅਸੀਂ ਵਸੇ ਹੋਏ ਹਾਂ, ਤੂੰ ਸਾਨੂੰ ਨਿਰੰਕਾਰ ਰੂਪ ਕਰਕੇ ਜਾਣਦਾ ਤੇ ਤੈਨੂੰ ਅਸੀਂ ਉਸ ਤਰ੍ਹਾਂ ਦੇ ਦਿਸੇ ਹਾਂ। ਤਾਂ ਹੀ ਤੇ ਕਹਿੰਦੇ, ਘਟ ਘਟ ਮੈਂ ਹਰਿ ਜੂ ਬਸੇ, ਉਹ ਸਾਰਿਆਂ ਦੇ ਵਿੱਚ ਵਸਦਾ ਤੇ ਇਸੇ ਤਰ੍ਹਾਂ ਹੀ ਵਸਦਾ, ਭੂਤ ਦੇ ਵਿੱਚ ਵੀ ਹੈ ਤੇ ਪ੍ਰੇਤ ਦੇ ਵਿੱਚ ਵੀ ਤੇ ਸਾਡੇ ਵਿੱਚ ਵੀ ਹੈ। ਬਸ ਫਰਕ ਹੈ ਜਿਹੜਾ ਉਹ ਸਾਡੀ ਭਾਵਨਾ ਦੇ ਵਿੱਚ ਹੈ। ਜੇ ਅਸੀਂ ਭਾਵਨਾ ਇਹ ਬਣਾ ਲਾਂਗੇ ਵੀ ਸਾਡੇ ਅੰਦਰ ਪਰਮਾਤਮਾ ਤੇ ਸਾਰੇ ਪਰਮਾਤਮਾ ਨੇ, ਤੇ ਫਿਰ ਸਾਨੂੰ ਸਾਰੇ ਪਰਮਾਤਮਾ ਹੋ ਕੇ ਦਿਸਣਗੇ। ਜੇ ਅਸੀਂ ਆਖਾਂਗੇ ਵੀ ਸਾਰੇ ਭੂਤ ਨੇ, ਤੇ ਫਿਰ ਸਾਰੇ ਭੂਤ ਬਣ ਜਾਣਗੇ, ਸਾਡੀ ਭਾਵਨਾ ਨੂੰ ਭਾਗ ਲੱਗਣਾ ਹੈ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਆਪੇ ਕਰਤਾ ਜਿਸ ਨੂੰ ਦੇਵੇ ਤਿਸ ਵਸੇ ਮਨ ਆਈ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹਦੇ ਤੇ ਕਿਰਪਾ ਕਰਦਾ ਨਾ, ਰਹਿਮਤ ਕਰਦਾ ਹੈ, ਉਸ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਨਾਨਕ ਨਾਮ ਧਿਆਏ ਸਦਾ ਤੂੰ ਸਤਿਗੁਰੂ ਦੀਆ ਦਿਖਾਈ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਹੇ ਗੁਰਸਿੱਖਾ, ਤੇਰਾ ਸੱਚਾ ਸਤਿਗੁਰ ਬੜਾ ਤਗੜਾ ਹੈ, ਬੜਾ ਦ੍ਰਿੜ ਹੈ, ਬੜਾ ਡਾਢਾ ਹੈ। ਤੈਨੂੰ ਇਹਨੇ ਇਹ ਗਿਆਨ ਕਰਕੇ ਵਿਖਾ ਦਿੱਤਾ ਹੈ ਕਿ ਪਰਮਾਤਮਾ ਹੈ ਤੇ ਉਹ ਨਾਮ ਦੇ ਵਿੱਚ ਵਸਿਆ। ਇਸ ਕਰਕੇ ਨਾਨਕ ਨਾਮ ਧਿਆਏ ਸਦਾ ਤੂੰ, ਤੂੰ ਸਦੀਵੀ ਉਸ ਪਰਮਾਤਮਾ ਦੇ ਨਾਮ ਨੂੰ ਜਪਦਾ ਰਹੋ, ਵਾਹਿਗੁਰੂ ਦਾ ਸਿਮਰਨ ਕਰਦਾ ਰਹੋ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੱਚੇ।